ਨਾਭਾ ਦੇ ਗੁਰੂ ਤੇਗ ਬਹਾਦਰ ਨਗਰ ਵਿੱਚ ਨਹਿਰੀ ਵਿਭਾਗ ਵੱਲੋਂ ਸੱਤ ਬਿੱਗੇ ਚੌਦਾਂ ਵਿਸਵੇ ਜ਼ਮੀਨ ਦੇ ਉੱਤੇ ਬਣੇ ਕਰੀਬ ਬਿਆਲੀ ਘਰਾਂ ਦੇ ਉੱਪਰ ਪੀਲਾ ਪੰਜਾ ਚਲਾਉਣ ਲਈ ਪਹੁੰਚੀ ਤਾਂ ਮੌਕੇ ਤੇ ਕਲੋਨੀ ਵਾਸੀਆਂ ਵੱਲੋਂ ਜੇਸੀਬੀ ਮਸ਼ੀਨ ਦੇ ਅੱਗੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ। ਨਹਿਰੀ ਵਿਭਾਗ ਦੇ ਐਸਡੀਓ ਪਰਮਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਜ਼ਮੀਨ ਤੇ ਘਰ ਬਣੇ ਹੋਏ ਸਨ, ਇਹ ਨਹਿਰੀ ਵਿਭਾਗ ਦੀ ਸਰਕਾਰੀ ਜਗ੍ਹਾ ਹੈ। ਅਸੀਂ ਹਾਈ ਕੋਰਟ ਵਿੱਚ ਕੇਸ ਜਿੱਤ ਚੁੱਕੇ ਹਾਂ। ਇਹ ਜ਼ਮੀਨ ਪ੍ਰਾਪਰਟੀ ਡੀਲਰ ਵੱਲੋਂ ਵੇਚੀ ਗਈ ਹੈ। ਦੂਜੇ ਪਾਸੇ ਕਲੋਨੀ ਵਾਸੀਆਂ ਨੇ ਕਿਹਾ ਕਿ ਅਸੀਂ ਤਾਂ ਇਹ ਜ਼ਮੀਨ ਖਰੀਦੀ ਹੈ ਅਤੇ ਅਸੀਂ ਘਰ ਵੀ ਪਾ ਲਏ ਨੇ ਅਤੇ ਪੰਜਾਹ ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਜਦੋਂ ਤਾਂ ਨਹਿਰੀ ਵਿਭਾਗ ਨੇ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ, ਹੁਣ ਅਸੀਂ ਕਿੱਥੇ ਜਾਈਏ? ਅਸੀਂ ਤਾਂ ਮੰਗ ਕਰਦੇ ਹਾਂ ਕਿ ਪ੍ਰਾਪਰਟੀ ਡੀਲਰ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਸਾਨੂੰ ਇਹ ਜ਼ਮੀਨ ਵੇਚੀ ਹੈ।
ਰਣਜੀਤ ਸਿੰਘ ਢੀਂਡਸਾ ਮੁਰਦਾਬਾਦ, ਮੁਰਦਾਬਾਦ। ਰਣਜੀਤ ਸਿੰਘ ਢੀਂਡਸਾ ਮੁਰਦਾਬਾਦ, ਮੁਰਦਾਬਾਦ। ਰਣਜੀਤ ਸਿੰਘ ਢੀਂਡਸਾ ਮੁਰਦਾਬਾਦ, ਮੁਰਦਾਬਾਦ। ਰਣਜੀਤ ਸਿੰਘ ਢੀ ਰਣਜੀਤ ਸਿੰਘ ਢੀਂਡਸਾ।
ਤੇ ਸਾਨੂੰ ਮੈਨੂੰ ਤਾਂ ਪੰਜਾਹ ਸਾਲ ਹੋ ਗਏ ਹੋਣੇ ਆ ਜੀ ਬੈਠੀ ਨੂੰ ਉਰੇ।
ਅੱਛਾ।
ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚ ਆ, ਕਾਹਦੇ ਚ ਆ, ਕਾਹਦੇ ਚ ਨਹੀਂ ਹੈਗੀ। ਜੇ ਕਿਤੇ ਕੋਈ ਹੁੰਦੀ ਵੀ ਆ, ਆ ਕੇ ਕਹਦੇ ਕੋਈ ਨਾ ਭਾਈ ਕੋਈ ਨਾ, ਮੈਂ ਬੈਠਾ ਉਰੀ ਬੈਠਾ ਮੈਂ ਵੀ। ਹੁਣ ਉਹਨੂੰ ਉਰੇ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾਂਦਾ।
ਤੁਸੀਂ ਫੋਨ ਕੀਤਾ ਉਹਨੂੰ?
ਅਸੀਂ ਹਜੇ ਕਰਿਆ ਹੋਇਆ, ਫੋਨ ਬੰਦ ਆ ਰਿਹਾ ਜੀ ਉਹਦਾ।
ਫੋਨ ਬੰਦ ਆ ਰਿਹਾ।
ਫੋਨ ਬੰਦ ਆ ਰਿਹਾ ਹੈ। ਲੇਖੇ ਜੀ ਪੰਜਾਹ ਸਾਲ ਹੋ ਗਏ ਹੋਣੇ ਮੈਨੂੰ ਬੈਠੀ ਨੂੰ ਉਰੇ।
ਮੀਟਰ ਦੇ ਜਿਹੜਾ ਹੈਗਾ ਬਿੱਲ ਭਰ-
ਮੀਟਰ ਵੀ ਲੱਗਿਆ ਹੋਇਆ ਹੈ ਜੀ, ਨਾਲੀਆਂ ਵੀ ਬਣੀਆਂ ਹੋਈਆਂ, ਬਿੱਲ ਭਰਦੇ ਆ, ਸਭ ਕੁਝ ਕਰਦੇ ਆ ਅਸੀਂ, ਸਭ ਨਾਲੀਆਂ ਪੱਕੀਆਂ ਬਣੀਆਂ ਹੋਈਆਂ, ਸਾਰੀ ਸਹੂਲਤਾਂ ਸਭ ਮੁਹੱਲੇ 'ਚ ਵੀ।
ਹੂੰ
ਹੁਣ ਕਾਤੇ ਢਾਹ ਰਿਹਾ ਫਿਰ ਇਹ? ਸਾਨੂੰ ਕੋਈ ਨੋਟਿਸ ਨਹੀਂ ਆਇਆ, ਸਾਨੂੰ ਕੋਈ ਕੁਛ ਕਿਸੇ ਨੇ ਦੱਸਿਆ ਨਹੀਂ ਹੈਗਾ। ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ? ਬੱਚਿਆਂ ਨੂੰ ਲੈ ਕੇ ਛੋਟੇ ਛੋਟੇ ਨੂੰ ਅਸੀਂ ਕਿੱਥੇ ਜਾਈਏ? ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਂਦੇ ਆ, ਫਿਰ ਅਸੀਂ ਮਕਾਨ ਕਿੱਥੇ ਤੇ ਪਾ ਲੂੰਗੇ? ਜਗ੍ਹਾ ਅਸੀਂ ਕਿੱਥੇ ਤੇ ਖਰੀਦ ਲੂੰਗੇ? ਉਹਨੂੰ ਪਹਿਲਾਂ ਨਹੀਂ ਸੀ ਦਿਖਦਾ ਵੀ ਇਹ ਨਾਲੇ 'ਚ ਜਗ੍ਹਾ ਆਉਂਦੀ ਹੈ, ਮੈਂ ਕਿਉਂ ਵੇਚਦਾ? ਉਹਦਾ ਕਸੂਰ ਆ, ਉਹਦੇ ਤੇ ਕਾਰਵਾਈ ਕਰੋ ਤੁਸੀਂ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹਨੂੰ ਇਸ ਟਾਈਮ ਉਰੇ ਬੁਲਾਉਣਾ ਚਾਹੀਦਾ ਹੈ ਵੀ ਇਹ ਗਰੀਬ ਮਰ ਰਹੇ ਆ।
ਅਸੀਂ ਹੋ ਗਏ ਅਠਾਈ ਸਤਾਈ ਸਾਲ ਰਾਜੇ।
ਅਠਾਈ ਸਾਲ ਹੋ ਗਏ। ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਆ?
ਰਣਜੀਤ ਸਿੰਘ ਢੀਂਡਸਾ।
ਢੀਂਡਸੇ ਤੋਂ। ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ?
ਹਾਂ।
ਹੁਣ ਕੀ ਨੋਟਿਸ ਆਇਆ ਤੁਹਾਨੂੰ?
ਹੁਣ ਰਾਜੇ ਸਾਨੂੰ ਪਹਿਲਾਂ ਆਏ ਤੇ ਛੇ ਮਹੀਨੇ ਪਹਿਲਾਂ ਵੀ ਤੁਹਾਡੇ ਘਰ ਢਾਹੇ ਜਾਣਗੇ, ਫੇਰ ਚੁੱਪ ਹੋ ਗਏ ਸੀਗੇ।
ਹੂੰ
ਫੇਰ ਹੁਣ ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ।
ਹੂੰ ਕਿੰਨੇ ਘਰ ਨੇ?
ਬਹੁਤ ਘਰ ਨੇ ਰਾਜੇ, ਤੀਹ ਘਰ ਹੋਣਗੇ, ਤੀਹ ਤੇ ਵੀ ਖਬਰਾਂ ਬੱਦੇ ਹੁਣ ਰਾਜੇ, ਹੁਣ ਕਿਹੜਾ ਗਿਣੇ ਹੋਏ।
ਜਦੋਂ ਉਹਨਾਂ ਨੇ ਵੇਚੀ ਹੈ ਤੁਹਾਨੂੰ ਜਾਂ ਤੁਸੀਂ ਰਜਿਸਟਰੀਆਂ ਕਰਾਈਆਂ, ਉਦੋਂ ਨਹੀਂ ਪਤਾ ਲੱਗਿਆ ਸੀਗਾ?
ਸਾਨੂੰ ਰਾਜੇ ਇਹ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਾਹਨੂੰ, ਗਰੀਬ ਬੰਦੇ ਆ, ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋਇਆ ਵਾ। ਜਦੋਂ ਸਰਕਾਰ ਕਿੱਥੇ ਤੀ, ਅਸੀਂ ਇਹੀ ਕਹਿੰਦੇ ਆ, ਜਦੋਂ ਕਚਹਿਰੀਆਂ ਵਾਲੇ ਕਿੱਥੇ ਸੀਗੇ ਜਾਂ ਸਾਡੀਆਂ ਰਜਿਸਟਰੀਆਂ ਕਰਾਈਆਂ ਗਈਆਂ?
ਹਾਂ ਹਾਂ
ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਵਾ ਹੈ, ਸਾਰਾ ਕੁਝ ਬਣਿਆ ਵਾ ਇੱਥੇ।
ਪੂਰੀ ਕਲੋਨੀ ਹੈ ਤਾਂ ਮਤਲਬ?
ਹਾਂ, ਪੂਰੀ ਕਲੋਨੀ ਤਿਆਰ ਹੈ, ਮੀਟਰ ਲੱਗੇ ਹੋਏ ਨੇ ਸਾਡੇ, ਨਾਲੀਆਂ ਪੱਕੀਆਂ ਮੀਟਰ ਬਣੀਆਂ ਵੀਆਂ ਨੇ।
ਜੇ ਜੇ ਅ, ਸਰਕਾਰ ਦੇ ਹੁੰਦੇ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ।
ਨਹੀਂ, ਜਦੋਂ ਸਾਨੂੰ ਇਹਨਾਂ ਢੀਂਡਸੇ ਨੇ ਰਜਿਸਟਰੀ ਕਰਵਾਈ, ਫਿਰ ਜਦ ਸਰਕਾਰ ਕਿੱਥੇ ਸੀਗੀ? ਸਰਕਾਰ ਦਾ ਕਸੂਰ ਹੈ।
ਹੂੰ ਤੇ ਹੁਣ ਢਾਉਣਾ ਇਹਨੇ, ਤੁਸੀਂ ਮਸ਼ੀਨ ਅੱਗੇ ਬੈਠੇ ਹੋ।
ਅਸੀਂ ਮਸ਼ੀਨ ਅੱਗੇ ਬੈਠੇ।
ਸਾਡੇ ਨਾਲ ਅਸੀਂ ਤਾਂ ਮਰ ਜਾਂਗੇ ਰਾਜਾ, ਘਰ ਨਹੀਂ ਅਸੀਂ ਛੱਡਦੇ। ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ, ਅਸੀਂ ਉੱਠ ਖੜਾਂਗੇ।
ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਘੱਟੋ ਘੱਟ ਪੈਂਤੀ ਸਾਲ ਵਾਂਗੂ ਹੋ ਗਏ ਸਾਨੂੰ ਰਹਿੰਦੇ ਨੂੰ, ਠੀਕ ਹੈ। ਜਦੋਂ ਸਾਨੇ ਰਜਿਸ ਆਹ ਵੀ ਜਗ੍ਹਾ ਲਿੱਤੀ ਆ, ਰਜਿਸਟਰੀ ਹੋਈ ਆ, ਪਟਵਾਰੀ ਹੋ ਗਏ, ਸਾਰੇ ਦੇ ਸਾਈਨ, ਸਭ ਕੁਝ ਵੀ ਪ੍ਰੋਪਰ ਹੋਇਆਗਾ, ਠੀਕ ਆ। ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆ ਹੈਗਾ ਵੀ ਭਾਈ ਇਹ ਵੀ ਆਹ ਨਹਿਰੀ ਮਹਿਕਮੇ ਦੀ ਜਗ੍ਹਾ ਗੀ? ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿੰਨੇ ਸਾਨੂੰ ਜਗ੍ਹਾ ਵੇਚੀ ਆ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਹਿਰੀ ਮਹਿਕਮੇ ਢਾਰੇ ਨੇ, ਠੀਕ- ਠੀਕ ਹੈ, ਵੀ ਸਾਨੂੰ ਜਾਂ ਤਾਂ ਜਗ੍ਹਾ ਬਦਲੇ ਜਗ੍ਹਾ ਪਾ ਕੇ ਦੇਣ ਤੇ ਬਣਦੀ ਕਾਰਵਾਈ ਢੀਂਡਸਾ ਤੇ ਹੋਣੀ ਚਾਹੀਦੀ ਉਹੀ ਉਹੀ ਤਾਂ ਗੱਲ ਹੈ ਜੀ।
ਹੂੰ ਤੁਸੀਂ ਤਾਂ ਲੱਖਾਂ ਰੁਪਏ ਲਾਇਆ ਹੋਇਆ ਪਹਿਲਾਂ ਜ਼ਮੀਨ ਤੇ, ਹੁਣ ਘਰ ਤੇ।
ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਮਸਾ ਤਿਨਕਾ ਤਿਨਕਾ ਕਰਕੇ ਸਾਨੇ ਘਰ ਪਾਇਆਗਾ। ਅਸੀਂ ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਕੇ? ਨਾ ਪੱਕੇ ਤੌਰ ਤੇ ਮਿਲਦੀ ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ, ਕਦੇ ਬਾਹਰੇ ਵਿੱਚ ਦੇ ਜਾਂਦੇ ਨੇ, ਕਦੇ ਕਿਵੇਂ ਦੇ ਜਾਂਦੇ। ਇਹਦੀ ਮਿੰਤੀ ਨਹੀਂ ਅੱਜ ਤੱਕ ਸਹੀ ਹੋਈ ਹੈਗੀ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ, ਦੇਖੋ, ਇੱਕ ਤਾਂ ਜਿੱਦਾਂ ਸਾਨੂੰ ਜਗ੍ਹਾ ਵੇਚੀ ਆ, ਠੀਕ ਆ, ਉਹਤੇ ਕਾਰਵਾਈ ਹੋਵੇ ਤੇ ਸਾਨੂੰ ਜੇ ਢਾਂਦੇ ਨੇ ਜਾਂ ਕੀ ਕਰਦੇ ਨੇ, ਸਾਨੂੰ ਜਗ੍ਹਾ ਬਦੇ ਜ- ਜਗ੍ਹਾ ਤੇ ਪਾ ਕੇ ਦੇਣ।
ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਤੁਹਾਨੂੰ?
ਸਾਨੂੰ ਤਿੰਨ ਚਾਰ ਵਾਰ ਆਇਆ, ਪਰ ਆਂਦਾ ਕਦੇ ਦਸ ਸਾਲ ਬਾਅਦ ਆਂਦਾ ਏ, ਕਦੇ ਪੰਦਰਾਂ ਸਾਲ ਬਾਅਦ ਆਂਦਾ।
ਕਲੋਨੀ ਕੀ ਨਾਮ ਹੈ ਇਹ ਕਲੋਨੀ?
ਗੁਰੂ ਤੇਗ ਬਹਾਦਰ ਨਗਰ ਆਈ।
ਤਾਂ ਕਿ ਕਿੰਨੇ ਘਰ ਨੇ ਇਹ ਚ?
ਇਹ ਚਾਲੀ ਤੋਂ ਪੰਜਾਹ, ਸਾਰੀ ਕਲੋਨੀ ਉਹ ਆ ਜਾਂਦੀ ਹੈ ਜੀ ਵਿੱਚ।
ਪੰਜਾਹ ਘਰ ਦਾ ਕਲੋਨੀ ਵੇਚਤੀ, ਮਤਲਬ ਦੋ ਨੰਬਰ ਚ?
ਹਾਂ, ਇਹ ਕਲੋਨੀ ਦੇ ਵਿੱਚ ਵੀ ਆ ਜਿਵੇਂ ਆ ਲਾਈਨ ਆ ਨਾ ਪੂਰੀ, ਇਹ ਸਾਰੀ ਵਿੱਚੇ ਆ ਜਾਂਦੀ ਹੈ।
ਠੀਕ।
ਕਿਸੇ ਦਾ ਕਿੰਨਾ ਆਂਦਾ, ਕਿਸੇ ਦਾ ਕਿੰਨਾ ਆਂਦਾ, ਕਿਸੇ ਨੂੰ ਕੁਝ ਨਹੀਂ ਪਤਾ ਹੈ।
ਹੁਣ ਤਾਂ ਕੋਠੀਆਂ ਬਣੇ ਨੇ, ਹੁਣ ਕਿਵੇਂ ਪਲੇਨ ਹੋਊਗਾ?
ਉਹ ਗੱਲ ਤਾਂ ਉਹੀ ਹੈ ਜੀ, ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਠੀਕ ਹੈ, ਅਸੀਂ ਤਾਂ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ। ਅਸੀਂ ਪਾਵਾਂਗੇ, ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ। ਹੁਣ ਕਿੱਥੇ ਜਾਵਾਂਗੇ ਅਸੀਂ?
ਮਸਲਾ ਭਾਜੀ ਇਹ ਆ ਜੀ, ਸਾਡੇ ਪਿਤਾ ਜੀ ਨੇ ਜਗ੍ਹਾ ਲਿੱਤੀ ਸੀ ਰਣਜੀਤ ਸਿੰਘ ਢੀਂਡਸਾ ਪ੍ਰਾਪਰਟੀ ਡੀਲਰ ਤੋਂ। ਉਹਨੇ ਸਾਨੂੰ ਜਗ੍ਹਾ, ਅਸੀਂ ਪੈਸੇ ਦਿੱਤੇ, ਉਹਨੇ ਸਾਨੂੰ ਜਗ੍ਹਾ ਦਿੱਤੀ, ਕਬਜ਼ਾ ਕਰਾਇਆ, ਅਸੀਂ ਮਕਾਨ ਪਾਇਆ। ਸਾਨੂੰ ਮਹਿਕਮੇ ਕੰਨੀਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗ੍ਹਾ ਜਾਂ ਕਿਸ ਕੀ ਆ ਉਹ। ਹੁਣ ਮਹਿਕਮਾ ਸਾਡੇ ਮਕਾਨ ਢਾਣ ਆਇਆ, ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗ੍ਹਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ। ਇਹ ਕੋਈ ਮਿੰਤੀ ਨਹੀਂ ਹੋਈ ਜੀ। ਇਹ ਢੀਂਡਸੇ ਨੂੰ ਬੁਲਾਇਆ ਜਾਵੇ ਜੀ, ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ, ਤੈਂ ਸਰਕਾਰੀ ਜਗ੍ਹਾ ਵੇਚੀ ਆ, ਕਿਉਂ ਵੇਚੀ, ਕਿਉਂ ਵੇਚੀ ਆ, ਕਿੱਥੇ ਕਬਜ਼ਾ ਦਿੱਤਾ ਜੀ?
ਕਿਹੜੇ ਮਹਿ- ਕਿਹੜਾ ਮਹਿਕਮਾ ਆਇਆ?
ਇਹ ਨਹਿਰੀ ਮਹਿਕਮੇ ਵਾਲੇ ਆਏ ਨੇ ਜੀ।
ਕੀ ਕਹਿੰਦੇ ਨੇ ਤੁਹਾਨੂੰ?
ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਤੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਜੀ ਇੱਥੇ।
ਕਿੰਨਾ ਏਰੀਆ, ਕਿੰਨਾ ਏਰੀਆ ਚ ਬਣੇ ਹੋਏ ਨੇ?
ਚਾਰੀ ਫੁੱਟੀ। ਐ ਨਹੀਂ ਪਤਾ ਜੀ ਵੀ ਕਿੰਨਾ ਏਰੀਆ ਆਂਦਾ ਜੀ। ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਜੀ ਮਾਤਾ ਬੈਠੇ ਨੇ ਜੀ, ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ। ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਮਕ- ਸਰਕਾਰੀ ਜਗ੍ਹਾ ਤੁਹਾਡੀ ਆਉਂਦੀ ਆ।
ਕਿੰਨੇ ਘਰ ਕਿੰਨੇ ਘਰ ਨੇ ਵਿੱਚ ਜਿਹੜੇ ਕਹਿ ਰਹੇ ਨੇ?
ਇਹ ਤਕਰੀਬਨ ਹੀ ਚਾਲੀ ਪੰਜਾਹ ਘਰ ਆ ਰਹੇ ਨੇ ਜੀ ਗਲੀ ਦੇ ਵਿੱਚ ਹੀ।
ਇਹ ਚਾਲੀ ਪੰਜਾਹ ਘਰ ਆਏ ਨੇ, ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਜਾਂ ਤੁਸੀਂ
ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਮਹਿਕਮੇ ਕੰਨੀਓ ਵੀ ਜਗ੍ਹਾ ਖਾਲੀ ਕਰੋ, ਅਸੀਂ ਮਕਾਨ ਢਾਣੇ ਨੇ ਜੀ, ਕਬਜ਼ਾ ਲੈਣਾ ਜੀ।
ਤੁਹਾ- ਹੁਣ ਕੀ ਮੰਗ ਆ ਤੁਹਾਡੀ?
ਹੁਣ ਸਾਡੇ ਤਾਂ ਇਹੀ ਮੰਗ ਆ ਜੀ, ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ ਤੇ ਪ੍ਰਾਪਰਟੀ ਡੀਲਰ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਪਹਿਲੇ ਸਾਡਾ ਹੱਲ ਕੀਤਾ ਜਾਵੇ,
ਜੇ ਸਾਡੀ ਜਗ੍ਹਾ ਆ ਰਹੀ ਆ, ਸਾਨੂੰ ਜਗ੍ਹਾ ਬਦੇ ਜਗ੍ਹਾ ਲ- ਦਿੱਤੀ ਜਾਵੇ, ਮਕਾਨ ਪਾ ਕੇ ਦਿੱਤੇ ਜਾਣ ਜੀ। ਸਾਡੇ ਉੱਤੇ ਇੰਨਾ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਮਕਾਨ ਪਾ ਸਕੀਏ ਜੀ। ਗਰੀਬ ਬੰਦੇ ਆ ਜੀ, ਦਿਹਾੜੀਦਾਰ ਮਜ਼ਦੂਰ ਬੰਦੇ।
ਛੇ ਸੱਤ ਸਾਲ ਪਹਿਲਾਂ ਇਹਦੀ ਮਿੰਤੀ ਹੋਈ ਯਾ ਜੋਗਿੰਦਰ ਸਿੰਘ ਕਾਨੂੰ ਰਿਟਾਇਰ ਹੋਇਆ ਵੈ ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ, ਨਾ ਸਹੀ ਮਿੰਤੀ ਹੋਈ ਹੈ।
ਹੂੰ
ਉਹ ਮੇਰੇ ਕੋਲ ਹਲਫੀ ਐਨ ਪਏ ਨੇ।
ਹੂੰ
ਉਦੋਂ ਬਾਅਦ ਆਹ ਰਾਸਤੇ ਤੋਂ ਇੱਧਰ ਠੱਡੇ ਲਾਗੇ ਪਹਿਲਾਂ, ਹੁਣ ਮਿੰਤੀ ਮੇਰੀ ਗੱਲ ਹੋਈ, ਹੁਣ ਇੱਧਰ ਲਾਤੇ। ਗੁਰਦੁਆਰਾ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੈ, ਹੁਣ ਕਹਿੰਦੇ ਵੀ ਇੱਧਰ ਵਿੱਚ ਹੈ ਆ। ਫਿਰ ਇਹ ਐਸਡੀਐਮ ਨਾ ਡੀਸੀ ਦੇ ਪਾ ਗਿਆ, ਡੀਸੀ ਦਾ ਆਰਡਰ ਆ ਗਿਆ, ਡੀਸੀ ਤੋਂ ਮੈਂ ਕਰਾ ਕੇ ਐਸਡੀਐਮ ਦੇ ਲੈਂਦਾ, ਇੱਥੋਂ ਖਾਰਜ ਕਰਾਇਆ ਪਹਿਲਾਂ ਆ। ਹੁਣ ਪਤਾ ਨਹੀਂ ਕਿਹਨੇ ਕਾਰਵਾਈ ਕੀ ਕਰੀ ਹੈ ਕੀ ਨਹੀਂ।
ਰਜਿਸਟਰੀਆਂ ਤਾਂ ਹੈਗੀਆਂ ਜੀ ਇਹਦੇ ਸਾਰਿਆਂ ਸਾਰਿਆਂ ਕੋਲੇ?
ਕਿਵੇਂ? ਹਾਂ, ਸਾਰੀਆਂ।
ਸਾਰੀਆਂ ਰਜਿਸਟਰੀਆਂ ਹੈਗੀਆਂ ਜਿਹੜੇ ਮਕਾਨ ਬਣੇ ਨੇ ਤੀਹ ਸਾਲ ਤੋਂ ਮਕਾਨ ਬਣੇ ਹੋਏ ਨੇ।
ਨਹੀਂ, ਜਦੋਂ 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 ਮੀਟਰ ਲੱਗ ਗਏ, ਸਭ ਕੁਝ ਹੋ ਗਿਆ ਤੇ ਉਦੋਂ ਨੂੰ ਮਹਿਕਮੇ ਦੇ ਪਾਸੇ ਸੀ ਵੀ ਇਹ ਸਰਕਾਰੀ ਹੈ ਜਗ੍ਹਾ?
ਜਦੋਂ
ਕਿ ਪਤਾ ਤੀ ਜੀ।
ਹਾਂਜੀ।
ਹੁਣ ਪਤਾ ਨਹੀਂ ਕਿਹਨੇ ਦੂਏ ਪਾਸੇ ਕਰਾਤਾ। ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਦਿੰਦੇ ਵੀ ਫੀਤਾ ਸਾਰਾ ਰਾਵਟ ਨਾ ਵੱਧ ਗਿਆ ਘਟ ਗਿਆ।
ਹੂੰ।
ਇਹਦਾ ਧੱਕਾ ਹੀ ਹੈ ਇੰਨੇ ਦਾ ਜੀ। ਉਹ ਵੀ ਆਉਂਦਾ ਵਿੱਚ ਹੀ।
ਅ, ਘਰ ਵੀ ਵਿੱਚ ਹੀ ਆ? ਗੁਰੂ ਘਰ ਵੀ ਵਿੱਚ ਹੀ ਆ ਰਿਹਾ।
ਹਾਂ, ਉਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੋਂ ਪਹਿਲਾਂ ਥੱਲੇ ਤੀ
ਅੱਛਾ। ਹੂੰ। ਅੱਛਾ।
ਇਹ ਜਗ੍ਹਾ ਤੇ ਆ ਰਿਹਾ ਸੀ, ਫੇਰ ਚੱਕ ਕੇ ਉਹਨਾਂ ਨੇ ਉੱਪਰ ਲਾਤਾ ਨਿਸ਼ਾਨ।
ਹੂੰ। ਕੀ ਲੱਗਦਾ ਵੀ ਉਹ ਤੇ ਵੀ ਕਾਰਵਾਈ ਫਿਰ ਹੋਣੀ ਚਾਹੀਦੀ ਹੈ ਜਦੋਂ ਅ, ਵੀ?
ਨਹੀਂ, ਉਹ ਤੇ ਹੋਵੇ ਜਿਹਨੇ ਵੇਚਿਆ ਇਹ ਜਗ੍ਹਾ, ਉਹਦੀ ਉਰੇ ਪਈ ਆ ਬਥੇਰੀ, ਹੋਰ ਕਵਰ ਕਰ ਲੈਣ ਕਿੱਥੋਂ ਮਰਜ਼ੀ।
ਹੂੰ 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 ਹੂੰ।
ਠੀਕ।
ਸਭ ਇਹ ਕੀ ਮਾਜਰਾ ਜੋ ਘਰ ਢਾਉਣ ਲਈ ਤੁਸੀਂ ਆਏ ਹੋ?
ਇਹ ਨਾ ਆਪਣਾ ਉੱਨੀ ਸੌ ਬਿਆਸੀ ਪਚਾਸੀ ਦਾ ਕੇਸ ਚੱਲ ਰਿਹਾ।
ਹੂੰ
ਉਦੋਂ ਢੀਂਡਸਾ, ਕੋਈ ਢੀਂਡਸਾ ਨਾਮ ਦਾ ਬੰਦਾ ਸੀ, ਉਹਨੇ ਕਲੋਨੀ ਕੱਟਤੀ ਤੇ ਸਾਡੇ ਮਹਿਕਮੇ ਦੀ ਮਲਕੋ ਮਾਈਨਰ ਨਾਮ ਦੀ ਜਗ੍ਹਾ ਹੈ।
ਹੂੰ ਹੂੰ
ਇੱਥੇ ਉਸ ਬੰਦੇ ਨੇ ਅ, ਨਜਾਇਜ਼ ਪਸਾਰੀਆਂ ਕਰਵਾਈਆਂ ਨੇ, ਆਪਣਾ ਘਰ ਵੇਚੇ ਨੇ ਲੋਕਾਂ ਨੂੰ, ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਿਆ, ਜੋ ਕਿ ਕੇਸ ਮਹਿਕਮੇ ਦੇ ਪੱਖ 'ਚ ਹੋ ਗਿਆ।
ਹੂੰ ਹੂੰ।
ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ 'ਤੇ ਆਪਣਾ ਕਬਜ਼ਾ ਲਿਆ ਜਾਵੇ ਤੇ ਆਪਣਾ ਕਬਜ਼ਾ ਕਰ ਵੀ ਸਿਰੇ ਚੜਾਈ ਜਾਵੇ।
ਕਿੰਨੀ ਏਰੀਆ ਜੀ?
ਇਹ ਤਕਰੀਬਨ ਸੱਤ ਵਿੱਘੇ ਚੌਦਾਂ ਵਿਸਵੇ।
ਕਿੰਨੇ ਕੁ ਘਰ ਆਉਂਦੇ ਨੇ ਜੀ ਇਹਦੇ ਅੰਡਰ?
ਤਕਰੀਬਨ ਚਾਲੀ ਬਿਆਲੀ ਘਰ ਨੇ ਜੀ।
ਅੱਛਾ ਜੀ।
ਹਾਂਜੀ।
ਜਦੋਂ ਵੇਚੀ ਆ ਜਿਹੜਾ ਹੈਗਾ, ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾਂ ਉਸਨੇ ਜੋ ਮੀਟਰ ਵੀ ਲੱਗ ਚੁੱਕੇ, ਕੀ ਲੱਗਦਾ ਜਿਹੜਾ ਹੈਗਾ ਦ- ਦੂਜੇ ਸਰਕਾਰ ਦੀ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ, ਉਹ ਵੀ ਵਿੱਚ ਇਨਵੋਲਵ
ਨਹੀਂ ਨਹੀਂ ਨਹੀਂ, ਮੈਂ ਜਿਵੇਂ ਵੀ ਦੱਸਿਆ ਤੁਹਾਨੂੰ, ਇਹਦਾ ਘੱਟੋ ਘੱਟ ਵੀਹ ਪੱਚੀ ਸਾਲ ਕੇਸ ਚੱਲਿਆ ਜੀ ਇਹਦਾ, ਤੇ ਪੈਰਵਾਈ ਉਦੋਂ ਹੀ ਮਹਿਕਮੇ ਨੇ ਸ਼ੁਰੂ ਕਰਤੀ ਸੀ ਆਪਣੀ, ਜਦੋਂ ਮਹਿਕਮੇ ਨੂੰ ਮਾੜੀ ਜਿਹੀ ਭਿਣਕ ਲੱਗੀ ਵੀ ਬੰਦੇ ਗਲਤ ਉਸਾਰੀਆਂ ਕਰਵਾ ਰਿਹਾ, ਗਲਤ ਗਲਤ ਕਬਜ਼ੇ ਦਵਾ
ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ?
ਉਸਦੇ ਉਸਦੇ ਕੋਰਟ ਕੇਸ ਦੇ ਵਿੱਚ ਸਾਰਾ ਕੁਝ ਹੋਇਆ ਹੋਇਆ ਜੀ।
ਅੱਛਾ, ਐਫ ਆਈ ਆਰ ਵੀ ਹੋਈ?
ਹਾਂ, ਸਾਰਾ ਕੁਝ ਹੋਇਆ ਹੋਇਆ।
ਹੂੰ। ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ?
ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਬਾਰੇ ਕੋਈ ਦੱਸ ਨਹੀਂ ਸਕਦੇ।
ਹੂੰ
ਤੇ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇਹ 'ਚ?
ਸਾਨੂੰ ਤਾਂ ਇਹੀ ਹੁਕਮ ਨੇ ਜੀ ਵੀ ਇੱਥੋਂ ਕਬਜ਼ਾ ਲਿੱਤਾ ਜਾਵੇ, ਕਬਜ਼ਾ ਛਡਾਇਆ।
ਅੱਛਾ।
ਹਾਂਜੀ, ਜੇਸੀਬੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ।
ਹੂੰ
ਇਹਦੇ 'ਚ ਇਹ ਹੈ ਨਾ, ਇਹ ਜਲ ਸਰੋਤ ਵਿਭਾਗ ਦਾ ਜਿਹੜਾ ਕਬਜ਼ਾ ਕਾਰਵਾਈ ਸੀਗੀ, ਇਹਦੇ ਵਿੱਚ ਜਿਹੜੇ ਨਾਇਬ ਤਹਿਸੀਲਦਾਰ ਜੀ ਨੇ, ਉਹਨਾਂ ਦੇ ਨਾਲ ਅਸੀਂ ਆਏ ਸੀ ਲਾ ਐਂਡ ਡਿਊਟੀ ਕਰਨ ਲਈ। ਬਾਕੀ ਜੋ ਵੀ ਕਾਗਜ਼ ਪੱਤਰਾਂ ਬਾਰੇ ਜਾਂ ਜਗ੍ਹਾ ਬਾਰੇ, ਉਹ ਤਾਂ ਨਾਇਬ ਤਹਿਸੀਲਦਾਰ ਸਾਹਿਬ ਦੱਸਣਗੇ।
ਤੇ ਹੁਣ ਇਹ ਅੱਗੇ ਜਿਵੇਂ ਜੇਸੀਬੀ ਮਸ਼ੀਨ ਚੱਲਣੀ ਸੀ, ਇਹ ਪਹਿਲਾਂ ਇਹ ਅੱਗੇ ਬੈਠੇ ਨੇ, ਰੋਕ ਦਿੱਤੀ ਇਹਨਾਂ ਨੇ?
ਦੇਖੋ ਜੀ, ਜੇ ਨਾਇਬ ਤਹਿਸੀਲਦਾਰ ਸਾਹਿਬ ਗਏ ਹੋਏ ਨੇ ਕਿਸੇ ਪਾਸੇ, ਜਦੋਂ ਉਹ ਹੁਕਮ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਹੋ ਜਾਊਗੀ।